Social Welfare and Cultural Society Punjab ਵੱਲੋਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਅਸੀਂ ਚਰਨਾਂ ਵਿੱਚ ਉਹਨਾਂ ਦੇ ਮੱਥਾ ਟੇਕਿਆ ਆ। ਪਿਛਲੇ 3-4 ਸਾਲ ਤੋਂ ਅਸੀਂ ਬਾਈਕਾਟ ਕੀਤਾ ਸੀ, ਕਿਉਂਕਿ ਸਿਮਰਜੀਤ ਮਾਨ ਨੇ ਪਿਛਲੇ 3 ਸਾਲ ਪਹਿਲਾਂ ਭਗਤ ਸਿੰਘ ਜੀ ਨੂੰ ਅੱਤਵਾਦੀ ਕਿਹਾ ਸੀ। 23 ਸਾਲਾਂ ਦੇ ਜਿਨ੍ਹਾਂ ਨੇ ਉਮਰ ਦੇ ਵਿੱਚ ਫਾਂਸੀ ਦੇ ਰੱਸੇ ਚੁੰਮੇ ਆ, ਜਦੋਂ ਉਹਨਾਂ ਨੂੰ ਕੋਈ ਅੱਤਵਾਦੀ ਕਹਿੰਦਾ ਆ, ਸਾਡੀ ਸ਼ਹੀਦ ਭਗਤ ਸਿੰਘ ਸੋਸ਼ਲ ਵੈਲਫੇਅਰ ਪੰਜਾਬ ਤੇ ਲੈਵਲ ਤੇ ਬਣੀ ਆ, ਸਾਡੇ ਦਿਲ ਵਿਹੂੰਗੜੇ ਗਏ। ਜਦੋਂ ਸਾਡੇ ਕਿਸੇ ਵੀ ਬੰਦੇ ਨੂੰ, ਮੰਨ ਲਓ ਕਿਸੇ ਦੇ ਮਾਤਾ ਪਿਤਾ ਨੂੰ ਕੋਈ ਗਾਲ ਕੱਢਦਾ ਆ, ਤਾਂ ਅਸੀਂ ਉਹਨੂੰ ਮਾਰਨ ਤੱਕ ਜਾਂਦੇ ਆ। ਅਸੀਂ ਪਿਛਲੀਆਂ 3 ਸਾਲ ਤੋਂ ਸਰਕਾਰ ਤੋਂ ਮੰਗ ਕਰਦੇ ਆ ਕਿ ਭਾਈ ਇਹਨੇ ਅੱਤਵਾਦੀ ਕਿਹਾ ਆ, ਤੁਸੀਂ ਸ਼ਹੀਦਾਂ ਦੇ ਨਾਂ ਤੇ ਕਰੋੜਾਂ ਰੁਪਏ ਦਾ ਇੱਥੇ ਖਰਚਾ ਕਰਦੇ ਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਰੱਖਿਆ ਗਿਆ। ਬਾਦਲ ਸਾਹਿਬ ਨੇ, ਸਾਡੇ ਪ੍ਰਿੰਸੀਪਲ ਸੀਗੇ, ਉਹਨਾਂ ਨੇ ਕਹਿ ਕੇ ਇਹ ਮੰਗ ਰੱਖੀ ਸੀ ਤਾਂ ਜ਼ਿਲ੍ਹੇ ਦਾ ਨਾਂ ਰੱਖ ਹੋਇਆ ਸੀਗਾ ਕਰਨਾਣੇ ਤੋਂ ਹਰਭਜਨ ਸਿੰਘ ਪ੍ਰਿੰਸੀਪਲ। ਹੁਣ ਮੁੱਖ ਮੁੱਦਾ ਇਹ ਹੋ ਗਿਆ ਕਿ ਇੱਕ ਕੋਈ ਪਾਵਰ ਵਾਲਾ ਬੰਦਾ ਜੋ ਮਰਜ਼ੀ ਕਹਿ ਦੇਵੇ, ਜੇ ਉਹਦੀ ਪਾਰਟੀ ਆ, ਰਾਜਨੀਤਿਕ ਬੰਦਿਆਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਜੇ ਆਮ ਬੰਦਾ ਇਹੀ ਕੋਈ ਕੁਝ ਕਹਿ ਦਿੰਦਾ, ਇਹਨੀ ਚੱਕ ਕੇ ਜੇਲ੍ਹ ਦੇ ਅੰਦਰ ਡੱਕਿਆ ਹੋਣਾ ਸੀ, ਉਹ ਤੇ ਦੇਸ਼ ਧਰੋਹ ਦਾ ਪਰਚਾ ਹੋਣਾ ਸੀ। ਹੁਣ ਕਿਉਂ ਸਰਕਾਰ ਇਹ ਤੋਂ ਡਰਦੀ ਹੈ ਸਿਮਰਜੀਤ ਮਾਨ ਤੋਂ? ਮੈਂ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਤੋਂ। ਕੱਲ ਵੀ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਕਿ ਭਾਈ ਇਹਦੇ ਤੇ ਕਾਰਵਾਈ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਖੜਾ ਕਰਾਂਗੇ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਖੜਾ ਕਰਾਂਗੇ ਵੀ ਤੁਸੀਂ ਇਸ ਸ਼ਹੀਦ ਭਗਤ ਸਿੰਘ ਦਾ ਨਾਂ ਰੱਖਿਆ ਗਿਆ ਹੈ ਜ਼ਿਲ੍ਹੇ ਦਾ, ਤੁਸੀਂ ਇੱਕ ਬੰਦਾ ਉਹਨੂੰ ਅੱਤਵਾਦੀ ਕਹਿੰਦਾ, ਉੱਤੇ ਕਾਰਵਾਈ ਕਿਉਂ ਨਹੀਂ ਕਰਦੇ ਬਈ? ਤੁਹਾਨੂੰ ਕਾਹਦਾ ਡਰ ਆ? ਜੇ ਇੱਕ ਬੰਦੇ ਨੇ, ਦੇਸ਼ ਦੇ ਤਿੰਨ ਬੰਦਿਆਂ ਨੇ ਆਪਣੇ ਫਾਂਸੀ ਦੇ ਰੱਸੇ ਚੁੰਮੇ, ਤਿੰਨਾਂ ਜਣਿਆਂ ਦਾ ਹੁਣ ਨਾਂ ਆ ਦੇਸ਼ ਲਈ ਆਜ਼ਾਦੀ ਕਰਾਉਣ ਲਈ, ਠੀਕ ਹੈ ਜੀ। ਜਦੋਂ ਉਸ ਬੰਦੇ ਨੂੰ ਕੋਈ ਅੱਤਵਾਦੀ ਕਹਿੰਦਾ।
ਜੀ।
ਹਾਂਜੀ।
ਇਹਨਾਂ ਨੂੰ ਅੱਜ ਤੱਕ ਜਿਹੜਾ ਹੈਗਾ ਸ਼ਹੀਦ ਦਾ ਦਰਜਾ ਜਿਹੜਾ 72 73 ਸਾਲ ਦੇ ਵਿੱਚ ਵੀ ਨਹੀਂ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਭਾਜੀ ਗੱਲ ਸੁਣੋ, ਸ਼ਹੀਦੇ ਆਜਮ ਸ਼ਹੀਦ ਭਗਤ ਸਿੰਘ, ਹੁਣ ਇਹ ਸਾਨੂੰ ਦੱਸੋ ਕਿਹੜੇ ਅਖਬਾਰ 'ਚ ਇਹ ਕਿੱਥੇ ਲਿਖਣਾ ਚਾਹੀਦਾ? ਭਾਜੀ ਸਰਕਾਰੀ ਕਾਗਜ਼, ਉਦੋਂ ਅੰਗਰੇਜ਼ਾਂ ਦਾ ਟਾਈਮ ਸੀ, ਉਹ ਤਾਂ ਅੱਤਵਾਦੀ ਰਹਿਣਾ ਉਹਨਾਂ ਲਈ ਜਿਨ੍ਹਾਂ ਦੇ ਖਿਲਾਫ ਬੋਲਦਾ ਸੀ।
ਦਰਜਾ ਕਿਉਂ ਨਹੀਂ ਅਜੇ ਤੱਕ?
ਭਾਜੀ ਦਰਜਾ ਹੀ ਆ, ਅਰਬਾਂ ਰੁਪਏ ਦਾ ਸਰਕਾਰੀ ਖਰਚੇ ਤੇ ਆਹ ਲੱਗਾ ਆ, ਇਹ ਸ਼ਹੀਦ ਕਰਕੇ ਲੱਗਾ।
ਭਾਜੀ, ਇਹ ਤੇ ਇਮਾਰਤਾਂ ਨੇ।
ਭਾਜੀ, ਭਾਜੀ ਦੇਖੋ, ਇਹ ਸਾਡੇ ਮਾਨਸਿਕ, ਸਾਡਾ ਦਿਮਾਗ ਦੀ ਸੋਚ ਆ।
ਲੇਕਿਨ ਕਾਗਜ਼ਾਂ 'ਚ ਕਿਉਂ ਨਹੀਂ ਦਿੱਤਾ ਗਿਆ?
ਸ਼ਹੀਦ ਆਜਮ ਕਹਿਤਾ ਜੀ ਸਰਕਾਰਾਂ ਨੇ, ਕਹਿਣਾ ਪਿਆ ਉਹਨਾਂ ਨੂੰ।
ਜੀ ਜੀ
ਭਾਵੇਂ ਉੱਥੇ ਅੱਤਵਾਦੀ ਆ, ਅੰਗਰੇਜ਼ਾਂ ਦੇ ਲਈ ਤਾਂ ਅੱਤਵਾਦੀ ਆ ਉਹ, ਕਿਉਂਕਿ ਉਹਨਾਂ ਦੇ ਖਿਲਾਫ ਬੋਲਦਾ ਸੀ ਉਹ।
ਠੀਕ ਹੈ।
ਸਾਨੂੰ ਸਾਡੇ ਬੰਦੇ ਨੂੰ ਉਹਨੇ ਆਜ਼ਾਦ ਕਰਾਇਆ, ਦੇਸ਼ ਆਜ਼ਾਦ ਕਰਾਇਆ। ਅੱਛਾ, ਕੁਝ ਬੰਦੇ ਕਹੀ ਜਾਂਦੇ ਜੀ।